ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਦਸਤਾਰ ਦੀ ਮਹਾਨਤਾ ਬਾਰੇ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦਸਤਾਰ ਦੀ ਮਹਾਨਤਾ। ਪੱਗ ਪਗੜੀ ਨਿਸ਼ਾਨੀ ਰਹੀ ਅਣਖਾਂ ਦੀ ਇਹ, ਚੱਲਿਆ ਆਇਆ ਰਿਵਾਜ ਗੁਰੂ ਖਾਲਸਾ ਜੀ। ਦਸਮ ਪਿਤਾ ਨੇ ਬਖਸ਼ੀ ਦਸਤਾਰ ਜਿਹੜੀ, ਸਾਡੇ ਸਿਰ ਦਾ ਤਾਜ ਗੁਰੂ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗੇ, ਸਾਡੀ ਸਿੱਖੀ ਦਾ ਰਾਜ ਗੁਰੂ ਖਾਲਸਾ ਜੀ। ਸਾਡੀ ਆਨ ਇਹ ਤਾਂ, ਸਾਡੀ ਸ਼ਾਨ ਇਹ ਤਾਂ, ਸਾਡੀ ਪੰਥਕ ਆਵਾਜ਼ ਗੁਰੂ ਖਾਲਸਾ ਜੀ। ਕਲਗੀਧਰ ਦੇ ਹੁੰਦੇ ਨੇ ਖਾਸ ਦਰਸ਼ਨ, ਸੋਹਣੇ ਸਜੇ ਹੋਏ ਸਿੰਘ ਸਰਦਾਰਾਂ ਵਿੱਚੋਂ। ਲੱਖਾਂ ਵਿੱਚੋਂ ਪਛਾਣੇ ਜਾਈਏ ਕੱਲੇ, ਸਿੱਖੀ ਝਲਕਦੀ ਦਿਸੇ ਦਸਤਾਰ ਵਿੱਚੋਂ। ਕੱਢੀ ਤੇਗ ਮਿਆਨ ਚੋਂ ਗੁਰੂ ਦਸਮ ਸਿੰਘ ਚੁਣ ਲਏ ਭਰੇ ਦਰਬਾਰ ਵਿੱਚੋਂ। ਉੱਚੀ ਗੱਜ ਕੇ ਮੁਖੋਂ ਫਰਮਾਨ ਕੀਤਾ, ਲਓ ਜਨਮ ਤਲਵਾਰ ਦੀ ਧਾਰ ਵਿੱਚੋਂ। ਔਖੀ ਘਾਟੀ ਤੇ ਮੁਸ਼ਕਲ ਸੀ ਬੜਾ ਪੈਂਡਾ, ਪੂਰੇ ਨਿੱਤਰੇ ਪੰਜ ਲਲਕਾਰ ਵਿੱਚੋਂ। ਸਜੀਆਂ ਹੋਈਆਂ ਦਸਤਾਰਾਂ ਸੀ ਸੀਸ ਉੱਤੇ, ਨਿਕਲੇ ਪਹਿਨ ਕੇ ਪੂਰੇ ਕਕਾਰ ਵਿੱਚੋਂ। ਬਖਸ਼ੀ ਗੁਰੂ ਨੇ ਅੰਮ੍ਰਿਤ ਦੀ ਦਾਤ ਪਹਿਲਾਂ, ਜਨਮੇ ਜੋ ਤਲਵਾਰ ਦੀ ਧਾਰ ਵਿੱਚੋਂ। ਪੰਜੇ ਹੋਏ ਪ੍ਰਵਾਨ ਸਰੀਰ ਅੰਦਰ, ਸਿੱਖੀ ਝਲਕਦੀ ਦਿਸੀ ਦਸਤਾਰ ਵਿੱਚੋਂ। ਉਸ ਪਾਵਨ ਵਿਸਾਖੀ ਤੇ ਪਾਤਸ਼ਾਹ ਨੇ ਪ੍ਰਗਟ ਕੀਤਾ ਨਿਆਰਾ ਗੁਰ ਖਾਲਸਾ ਜੀ। ਸਾਬਤ ਸਰੂਪ ਦਸਤਾਰ ਸੀ ਸਿਰ ਉੱਤੇ, ਲੱਗਦਾ ਬੜਾ ਪਿਆਰਾ ਗੁਰ ਖਾਲਸਾ ਸੀ। ਖਾਸ ਰੂਪ ਅੰਦਰ ਕਲਗੀਧਰ ਜੀ ਦਾ, ਬਣਿਆ ਅੱਖਾਂ ਦਾ ਤਾਰਾ ਗੁਰ ਖਾਲਸਾ ਜੀ। ਬਰਫ਼ ਵਾਂਗ ਠੰਡਾ ਨਾਲ ਸੱਜਣਾਂ ਦੇ, ਦੁਸ਼ਮਣ ਲਈ ਅੰਗਿਆਰਾ ਏ ਗੁਰ ਖਾਲਸਾ ਜੀ। ਐਸੀ ਧਰਤੀ ਤੇ ਪੂਰਨ ਮਨੁੱਖ ਇਹ ਤਾਂ ਪ੍ਰਗਟ ਸਮਿਆਂ ਦਾ ਹੋਇਆ ਪੁਕਾਰ ਵਿੱਚੋਂ। ਚਿਹਰੇ ਉੱਤੇ ਨੂਰਾਨੀ ਕੋਈ ਨੂਰ ਹੈ ਸੀ, ਸਿੱਖੀ ਝਲਕਦੀ ਦਿਸੀ ਦਸਤਾਰ ਵਿੱਚੋਂ। ਦਸਮ ਪਿਤਾ ਨੇ ਕਿਹਾ ਸੀ ਖਾਲਸੇ ਨੂੰ, ਕਦੇ ਤੁਸਾਂ ਨੂੰ ਆਂਚ ਨਹੀਂ ਆ ਸਕਦੀ। ਜਦ ਤੱਕ ਰੂਹ ਨਿਆਰਾ ਸਰੂਪ ਕਾਇਮ, ਤੁਹਾਡੀ ਹੋਂਦ ਨੂੰ ਹੁਣ ਨਹੀਂ ਖਾ ਸਕਦੀ। ਐਸੀ ਦੁਨੀਆ ਦੀ ਕਿਤੇ ਵੀ ਕੋਈ ਤਾਕਤ ਇਸ ਦਸਤਾਰ ਨੂੰ ਹੱਥ ਨਹੀਂ ਪਾ ਸਕਦੀ। ਚੱਲ ਪਏ ਜੇ ਵਿਪਰਨ ਕੀ ਰੀਤ ਸਿੰਘੋ, ਕੋਈ ਤਾਕਤ ਨਹੀਂ ਤੁਹਾਨੂੰ ਬਚਾ ਸਕਦੀ। ਕੇਸਾਂ ਸੁਵਾਸਾਂ ਦੇ ਨਾਲ ਨਿਭਾਓ ਸਿੱਖੀ, ਨਿਆਰੇ ਰਹੋ ਇਸ ਸਾਰੇ ਸੰਸਾਰ ਵਿੱਚੋਂ। ਸਜਾਓ ਸੀਸ ਤੇ ਸੋਹਣੀ ਦਸਤਾਰ ਐਸੀ ਕਿ ਸਿੱਖੀ ਝਲਕਦੀ ਦਿਸੇ ਦਸਤਾਰ ਵਿੱਚੋਂ।
ਅਣਖੀ ਰੂਪ ਦਸਤਾਰ ਦਾ ਵੇਖਣਾ ਜੇ, ਸਿੰਘ ਚਰਖੜੀਆਂ ਤੇ ਉੱਤੇ ਚੜ੍ਹੇ ਵੇਖੋ। ਬੰਦਾ ਸਿੰਘ ਤੇ ਉਸਦੇ ਸਾਥੀਆਂ ਨੂੰ ਲਾੜੀ ਮੌਤ ਪਰਨਾਉਣੀ ਲਈ ਖੜ੍ਹੇ ਵੇਖੋ। ਬੰਦ ਬੰਦ ਭਾਵੇਂ ਕੱਟੇ ਜਾ ਰਹੇ ਨੇ, ਮੁਖੋਂ ਸ਼ਬਦ ਗੁਰਬਾਣੀ ਦੇ ਪੜ੍ਹੇ ਵੇਖੋ। ਕੇਸ ਸੁਵਾਸਾਂ ਨਾਲ ਸਿੱਖੀ ਨਿਭਾਉਣ ਵਾਲੇ ਤਾਰੂ ਸਿੰਘ ਨੂੰ ਚਾਅ ਨੇ ਚੜ੍ਹੇ ਵੇਖੋ। ਸਮੇਂ-ਸਮੇਂ ਤੇ ਕਰ ਕਰ ਜ਼ੁਲਮ ਜ਼ਾਲਮ ਉੱਪਰੋਂ ਜਿੱਤੇ ਪਰ ਗਏ ਸਨ ਹਾਰ ਵਿੱਚੋਂ। ਸਿੰਘ ਹੋਏ ਪਰ ਦੂਣ ਸਵਾਏ ਇੱਧਰ, ਸਿੱਖੀ ਝਲਕਦੀ ਦਿਸੀ ਦਸਤਾਰ ਵਿੱਚੋਂ। ਜਦੋਂ ਸ਼ੇਰੇ ਪੰਜਾਬ ਦਾ ਰਾਜ ਹੈ ਸੀ, ਸਾਬਤ ਸਰੂਪ ਸਨ ਸਿੰਘ ਬਿਰਾਮ ਸੋਹਣੇ। ਸਿਰਾਂ ਉੱਤੇ ਦਸਤਾਰਾਂ ਸਨ ਸਭ ਬੰਨ੍ਹਦੇ, ਰਹੇ ਸਿੱਖੀ ਦਾ ਸਨ ਪੈਗਾਮ ਸੋਹਣੇ। ਕਰਵਾਉਂਦੇ ਰਹੇ ਦਸਤਾਰ ਮੁਕਾਬਲੇ ਉਹ, ਇਹਦੇ ਲਈ ਕੀਤੇ ਇੰਤਜ਼ਾਮ ਸੋਹਣੇ। ਸਜਾਉਂਦੇ ਸੀਸ ਤੇ ਸੋਹਣੀ ਦਸਤਾਰ ਜਿਹੜੇ, ਹੱਥੀਂ ਆਪਣੇ ਦਿੰਦੇ ਇਨਾਮ ਸੋਹਣੇ। ਧੁੰਮਾਂ ਪਾਈਆਂ ਸਨ ਸ਼ੇਰੇ ਪੰਜਾਬ ਦੀਆਂ, ਆਉਂਦੇ ਲੋਕ ਸਨ ਸਾਰੇ ਸੰਸਾਰ ਵਿੱਚੋਂ। ਉਹਦੇ ਸਮੇਂ ਤੱਕ ਪੂਰੇ ਪੰਜਾਬ ਅੰਦਰ ਸਿੱਖੀ ਝਲਕਦੀ ਦਿਸਦੀ ਦਸਤਾਰ ਵਿੱਚੋਂ। ਛਿੜਿਆ ਜਦੋਂ ਸੰਸਾਰ ਦਾ ਯੁੱਧ ਪਹਿਲਾ, ਹਰ ਥਾਂ ਹੋਣੀ ਨੇ ਕਾਰੇ ਵਰਤਾਏ ਹੈ ਸਨ। ਤਦੋਂ ਫੌਜ ਅੰਗਰੇਜ਼ੀ ਵਿੱਚ ਸਿੱਖ ਫੌਜੀ ਜੂਝ ਮਰਨ ਲਈ ਜੰਗ ਵਿੱਚ ਆਏ ਹੈ ਸਨ। ਬਚਣ ਲਈ ਤਦ ਬੰਬਾਂ ਤੇ ਗੋਲੀਆਂ ਤੋਂ ਲੋਹ ਟੋਪ ਅੰਗਰੇਜ਼ਾਂ ਨੇ ਪਾਏ ਸਨ। ਪਰ ਸਿੱਖ ਫੌਜੀਆਂ ਰਣ ਮੈਦਾਨ ਅੰਦਰ ਸਿਰ ਤੇ ਦੂਹਰੇ ਦਸਤਾਰ ਸਜਾਏ ਹੈ ਸਨ। ਅੰਗਰੇਜ਼ਾਂ ਕਿਹਾ ਕਿ ਸਿਰਾਂ ਤੇ ਟੋਪ ਪਾ ਲਓ, ਸਿੱਖ ਫੌਜੀਆਂ ਕੀਤਾ ਇਨਕਾਰ ਵਿੱਚੋਂ। ਆਪਣੇ ਮੁਖੋਂ ਜੈਕਾਰਾ ਬੁਲਾ ਕਹਿੰਦੇ, ਸਿੱਖੀ ਝਲਕਦੀ ਦਿਸੇ ਦਸਤਾਰ ਵਿੱਚੋਂ, ਸਿੱਖੀ ਝਲਕਦੀ ਦਿਸੇ ਦਸਤਾਰ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਜਾਂ ਕਵਿਤਾ ਡਾਕਟਰ ਹਰੀ ਸਿੰਘ ਜਾਚਕ ਜੀ ਵੱਲੋਂ ਲਿਖੀ ਗਈ ਹੈ, ਜੋ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਮੀਦ ਕਰਦੇ ਹਾਂ ਕਿ ਇਸ ਤੋਂ ਤੁਹਾਨੂੰ ਕੁਝ ਜ਼ਰੂਰ ਸਿੱਖਣ ਨੂੰ ਮਿਲੇਗਾ। ਜਿਨ੍ਹਾਂ ਨੇ ਸਿਰਾਂ ਉੱਤੇ ਦਸਤਾਰਾਂ ਨਹੀਂ ਬੰਨ੍ਹੀਆਂ, ਕਿਰਪਾ ਕਰਕੇ ਸਿੱਖੀ ਨੂੰ ਜ਼ਰੂਰ ਸੰਭਾਲੋ। ਸਿਰਾਂ ਤੇ ਦਸਤਾਰਾਂ ਅਤੇ ਕੇਸਾਂ ਦੀ ਬੇਅਦਬੀ ਨਾ ਕਰੋ। ਸਿੰਘ ਸਜੋ, ਗੁਰੂ ਦੇ ਲੜ ਲੱਗੋ, ਤਾਂ ਜੋ ਆਉਣ ਵਾਲਾ ਜੀਵਨ ਸਹੀ ਰਹੇ।